ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜਗਸੀਰ ਸਿੰਘ ਮਰਾੜ। ਅੱਜ ਮੈਨੂੰ ਮਿਲੇ ਸਾਡੇ ਸੰਤ ਮਹਾਂਪੁਰਸ਼ ਮਿਲੇ, ਜਿਹੜੇ ਕਿ ਇੱਕ ਪ੍ਰਭਾਤ ਫੇਰੀ ਪਾਉਂਦੇ ਆ ਸਵੇਰੇ ਸਵੇਰੇ, ਤੇ ਉਹਨਾਂ ਦੀ ਆਵਾਜ਼ ਦੇ ਵਿੱਚ ਮੈਨੂੰ ਇੱਕ ਜਾਦੂ ਦਿਸਿਆ ਤੇ ਜਿਹੜਾ ਕਿ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਬਾਬਾ ਜੀ, ਕਿਰਪਾ ਕਰਕੇ ਦੋ ਸ਼ਬਦ ਸੁਣਾਓਗੇ? ਕਿਹੜੇ ਪਿੰਡੋਂ ਆ, ਕਿੱਥੋਂ ਆ ਤੁਸੀਂ ਪਹਿਲਾਂ?
ਆਪਣਾ ਪਟਿਆਲਾ ਜੀ।
ਪਟਿਆਲਾ ਜੀ। ਅੱਛਾ, ਥੋੜ੍ਹੇ ਜਿਹੇ ਉੱਚੇ ਬੋਲੋ। ਸਤਿ ਸ਼੍ਰੀ ਅਕਾਲ ਜੀ। ਅੱਛਾ ਜੀ।
ਨਾਨਕ ਨਾਮ ਜਹਾਜ ਹੈ, ਜੋ ਚੜ੍ਹੇ ਸੋ ਤਰੇ ਪਾਰ। ਜੋ ਸ਼ਰਧਾ ਕਰ ਕਰ ਕੇ ਗੁਰੂ ਸਿਮਰੀਏ, ਗੁਰੂ ਪਾਰ ਤਾਰਨ ਆਪ। ਠੀਕ ਆ ਬੇਟਾ।
ਹਾਂਜੀ, ਇੱਕ ਹੋਰ ਸੁਣਾਓ ਬਾਈ, ਤੁਹਾਨੂੰ ਬੁਖਾਰ ਆ ਪਰ ਮੈਂ ਤੁਹਾਡੇ ਮਜਬੂਰ ਨਹੀਂ, ਇੱਕ ਹੋਰ ਸੁਣਾਓ, ਆਵਾਜ਼ ਬੜੀ ਪਿਆਰੀ ਹੈਗੀ।
ਲੱਖਾਂ ਤਰ ਗਏ ਤੇ ਕਈਆਂ ਨੇ ਤਰ ਜਾਣਾ, ਜਿਨ੍ਹਾਂ ਨੇ ਤੇਰਾ ਨਾਮ ਜਪਿਆ।
ਬਹੁਤ ਬਹੁਤ ਧੰਨਵਾਦ ਬਾਬਾ ਜੀ। ਤੇ
ਲੈ ਵੀ ਹੁਣ।